ਸੋ ਕਿਹਾ ਵਾਰਦਾਤਿਆ ਬਨਾਲਾ ਦੇ ਵਿੱਚ ਦੋ ਗੁੱਟਾਂ ਵਿਚ ਚੱਲੀਆਂ ਨੇ ਗੋਲੀਆਂ ਹਾਈਵੇ ਅਤੇ ਹੰਜਾਇਆ ਨੇੜੇ ਦੋ ਗੁੱਟਾਂ ਵਿਚਾਲੇ ਝੜਪ ਹੋਈ ਹੈ ਇੱਕ ਨੌਜਵਾਨ ਨੂੰ ਗੋਲੀ ਲੱਗੀ ਹੈ ਤੇ ਇੱਕ ਦੇ ਸਿਰ ਦੇ ਵਿੱਚ ਸੱਟ ਲੱਗੀ ਹੈ ਸੋ ਬਨਾਲਾ ਦੇ ਵਿੱਚ ਇਹ ਵਾਰਦਾਤ ਵਾਪਰੀ ਜਿੱਥੇ ਕਿ ਦੋ ਗੋਟਾ ਆਪਸ ਦੇ ਵਿੱਚ ਪਿੱੜ ਗਏ ਦੋਵਾਂ ਗੁੱਟਾਂ ਦੇ ਵਿੱਚ ਗੋਲੀਆਂ ਚੱਲੀਆਂ ਇੱਕ ਦੂਸਰੇ ਉੱਪਰ ਗੋਲੀਆਂ ਚਲਾਈਆਂ ਤੇ ਇੱਕ ਨੌਜਵਾਨ ਨੂੰ ਇਸ ਦੇ ਵਿੱਚ ਗੋਲੀ ਲੱਗੀ ਹੈ ਤੇ ਇੱਕ ਦੇ ਸਿਰ ਦੇ ਵਿੱਚ ਸੱਟ ਲੱਗੀ ਹੈ ਫਿਲਹਾਲ ਪੁਲਿਸ ਪਹੁੰਚੀ ਹੋਈ ਮੌਕੇ ਤੇ ਤੇ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਪਰਿਵਾਰੀ ਹੋ ਗਰੀਦਾ ਕੀ ਮਾਹੌਲ ਸੀ ਕੀ ਗੱਲ ਬਾਤ ਸੀ ਇੱਥੇ ਸਰਪ੍ਰਾਈਜ਼ ਵੀ ਅੱਜ ਵਿੱਚ ਕੋਈ ਲੜਾਈ ਹੋਈ ਐ ਨਾ ਦੀ ਖੜੇ ਨਹੀਂ ਬੰਦੇ ਇਹ ਤਾਂ ਖੜੇ ਸੀ ਸਾਈਡ ਤੇ ਕਿੰਨੇ ਕਿੰਨੇ ਕ ਬੰਦੇ ਸੀ ਬੰਦੇ ਹੈਗੇ ਸੀ 15 20 ਇੱਧਰ ਸੀ 15 ਵੀ ਹੋਰ ਸੀ ਕੀ ਕੋਈ ਸੀ ਉਹਨਾਂ ਕੋਲੇ ਕੀ ਕੋਈ ਕਿੰਨੇ ਗੋਲੇ ਚੱਲੇ ਕੋਈ ਕੋਈ ਦੋ ਜੱਟ ਦੋ ਇੱਥੇ ਚੱਲ ਗਏ ਤੇ ਦੋ ਹੋਰ ਬਿਲਕੁਲ ਅਪਚੋਣ ਹੈ ਮੈਂ ਜੋ ਕੋਈ ਕਟਕਸੀਆਂ ਮੋਟਰਸਾਈਕਲ ਵੀ ਸੀ ਮੁੰਡੇ ਜੇ ਸੀਗਾ ਕਾਸੀ ਮੁੰਡੇ ਜੇ ਸੀ ਕੀ ਕੋਈ ਸੀ ਉਹਨੇ ਹਥਿਆਰ ਤੇ ਹਥਿਆਰ ਸੀ ਕਿ ਆ ਜੀ ਕਰਪਾਣਾ ਕਰ ਬੋਨਾ ਕਿ ਖਬਰੇ ਸੀਗੇ ਬਾਰ ਬਾਰ ਆ ਰਹੇ ਨੇ ਬਾਰ ਬਾਰ ਕਿੰਨੇ ਫੈਰ ਹੋਇਆ ਤੁਹਾਡੀ ਨੀਰ ਸਾਰ ਦੋਈ ਹੋਏ ਇਹ ਸਮਝਦਾ ਦੋਈ ਇਹ ਮੈਂ ਉਧਰੋਂ ਆਉਂਦਾ ਸੀਗਾ ਪਰ ਉਹਨੂੰ ਜਾਂਦਾ ਪਿੰਡ ਮੇਰਾ ਕਿੱਥੋਂ ਆ ਤੇ ਉੱਥੇ ਇਹ ਖੜੇ ਸੀਗੇ ਅਸੀਂ ਮੈਂ ਮੋਟਰੈਕਲ ਉਥੋਂ ਮੋੜ ਲਿਆ ਬਾਈ ਰੂਟ ਪਤਾ ਹੀ ਨਾ ਯਾਰ ਇਹ ਕਿੰਨੇ ਦਾ ਸੇ ਚੱਕੀ ਖੜੇ ਆ ਤੇ ਜਦੋਂ ਇਹ ਆਸਮੇ ਜੋ ਵਾ ਚੱਲ ਪਏ ਉਹ ਉਹਦਾ ਮਗਰ ਪੈ ਕੇ ਤੇ ਉਹਨੇ ਦੂਜੇ ਨੇ ਗੰਦਾਸਾ ਮਾਰਿਆ ਉਹ ਸਿਰ ਪਾੜਤਾ ਤੇ ਬਾਕੀ ਫਿਰ ਇੱਥੇ ਆ ਕੇ 6 ਗੋਲੀ ਦਾ ਪਿਸਤੌਲ ਸਦੋਨਾ ਪੋੜੇ ਫਿਰ ਇੱਕ ਨੇ ਇੱਕੇ ਮੋਤ ਵੱਜਿਆ ਜੀ ਗੋਲੀ ਉਹਦੇ ਤੇ ਬੇਰਾ ਇਹਨਾਂ ਨੇ ਉੱਥੇ ਆ ਕੇ ਉੱਥੇ ਆ ਕੇ ਬੰਦਾ ਵੱਡਿਆ ਸੱਤ ਸੱਤ ਬੜਾ ਫੜਾ ਬ੍ਰੀਕੋਸੀ ਕਿੰਨੇ ਕਿੰਨੇ ਬੰਦੇ ਸੀ ਕੀ ਕੋਸੀ ਉਹਨਾਂ ਕੋਲੇ ਉਹਨਾਂ ਕੋਲੇ ਪਿਸਤੌਲ ਸੀ ਜੀ ਦੋ ਤਾਂ ਇਹ ਕਰਜਾ ਸੀ ਤੇ ਵੱਡੇ ਖਾਬਰੇ ਸੀ ਤੇ ਗਲਾਰ ਕਰਿਆ ਜਿਹੜੇ ਆਪਣਾ ਸਾਈਕਲ ਦਾ ਨਾਲ ਨਾਲ ਚਲਾਇਆ ਹੁੰਦਾ ਇੱਕ ਗੁੱਟ ਸੀ ਦੋ ਗੁੱਟ ਸੀ ਕਿੰਨੇ ਕੇ ਬੰਦੇ ਸੀ ਬੰਦੇ ਕਿਹੜੇ ਸੀਗੇ ਬੰਦੇ ਉਹ ਸੀਗੇ ਜਿਹੜੇ ਉਹ ਵੀ ਸੀਗੇ ਤੇ 1500 ਪੁਲਿਸ ਪਹੁੰਚ ਨਹੀਂ ਸੀ ਪੁਲਿਸ ਚਲਵਾ ਲਈ ਹਾਂ ਤੇ ਮੈਂ ਹਥ ਪੁਲਿਸ ਨੂੰ ਪੁੱਛਾ ਮਰਾਇਓ ਮੇਰੇ ਨਾਲ ਗਿਆਗਾ ਤੇ ਉਹ ਚੌਲਾ ਤੇ ਉਹ ਬੰਦਾ ਲੈ ਆਇਆ ਗੁੱਟ ਤੇ ਇੱਥੇ ਨਾਲ ਘਾਟਾ ਚੱਲੇ ਗਿਆ ਤੇ ਉਦੋਂ ਕੋਈ ਪੁਲਿਸ ਨਹੀਂ ਆਈ ਪਿੰਨਾ ਨਾ ਉਦੋਂ ਬਾਅਦ ਆਈ ਦੇ ਕੋਈ ਵੀ ਭੱਜ ਗਏ ਕਿ ਉੱਥੇ ਪੜੇਗਾ ਹਾਂ ਉਹ ਜਿਹੜੇ ਗੋਲੇ ਨਾਲ ਚਲਾਉਂਦੇ ਸੀ ਉਹ ਲੈ ਕੇ ਨਾ ਦੋ ਬੰਦਿਆਂ ਨੂੰ ਤੇ ਲੈ ਗਏ ਕਹਿੰਦੇ ਕਹਾ ਬਣਾਉਣਾ ਮੋਰ ਜਾ ਫਿਰ ਤੈਨੂੰ ਹੈ ਜਿਹੜੇ ਜ਼ਖਮੀ ਸੀ ਹਾਂ ਉਹਨਾਂ ਨੂੰ ਲੈ ਗਏ ਇਹ ਕਿੰਨੇ ਕੋਈ ਮੌਤ ਵੀ ਹੋਈ ਹੈ ਇੱਥੇ ਨਹੀਂ ਮੌਤ ਹਜੇ ਤੱਕ ਤਾਂ ਨਹੀਂ ਹੋਈ ਵੇਖ ਤਾਂ ਨਹੀਂ ਹੋਈ ਹੋ ਜੂਗੇ ਜਿਹੜੇ ਲੋਟ ਉਹਦਾ ਸਿਰ ਪਾੜਿਆ ਤੇ ਗੋਲੀ ਵੱਜੀ ਵੀ ਆ ਹਾਂ ਵੀ ਹੋ ਸਕਦੀ ਹੈ ਜਿੰਨਾ ਕ ਹੁਣ ਤੱਕ ਪਤਾ ਲੱਗਿਆ ਆਪਣੇ ਜਿਹੜਾ ਬਰਨਾਲਾ ਬਠਿੰਡਾ ਹਾਈਵੇ ਦੇ ਉੱਤੇ ਇੱਥੇ ਸਾਡੇ ਲਾਈਓਵਰ ਉੱਤੇ ਦੇ ਸਾਰੇ ਹੰਢਾਇਆ ਕੈਂਚੀਆਂ ਦੇ ਉੱਤੇ ਦੋ ਗੁੱਟਾਂ ਵਿੱਚ ਆਪਸੀ ਲੜਾਈ ਹੋਈ ਹੈ ਜੋ ਹੁਣ ਤੱਕ ਪਤਾ ਲੱਗਿਆ ਕਿ ਸਾਰੇ ਇੱਕ ਸੇਮ ਕੇਸ ਦੇ ਸੀਗੇ ਬੰਦੇ ਕ੍ਰਿਮੀਨਲ ਹੈਗੇ ਨੇ ਪਹਿਲਾਂ ਵੀ ਇਹਨਾਂ ਤੇ ਪਰਚੇ ਨੇ ਲੱਗਪਗ ਬਰਨਾਲੇ ਦੇ ਨੇ ਸਾਰੇ ਇਹ ਅੱਜ ਇਹਨਾਂ ਦੀ ਕੋਰਟ ਦੇ ਵਿੱਚ ਤਰੀਕ ਸੀ ਉੱਥੋਂ ਇਹ ਸਾਰੇ ਇਕੱਠੇ ਵਾਪਸ ਆ ਰਹੇ ਸੀ ਇਹਨਾਂ ਦੇ ਕਿਸੇ ਘਰ ਨੂੰ ਲੈ ਕੇ ਲੜਾਈ ਹੋਈ ਹੈ ਤੇ ਜਿਹਦੇ ਵਿੱਚ ਆਪਸ ਚ ਇਹਨਾਂ ਦੇ ਕਾਫੀ ਇੱਕ ਦੂਜੇ ਦੇ ਸੱਟਾਂ ਵੱਜੀਆਂ ਨੇ ਤੇ ਉਹ ਤੁਰੰਤ ਸਾਡੇ ਉੱਤੇ ਮੌਕੇ ਤੇ ਸਾਡੇ एसएचओ सिटी टू गुरमेयल ਸਿੰਘ ਸਬ ਇਨਸਪੈਕਟਰ ਤੇ ਸਾਡੀ ਸੀਆਈਏ ਦੀ ਟੀਮ ਤੇ ਸਾਡੇ ਚੌਂਕੀ ਇੰਚਾਰਜ ਹੰਢਾਇਆ ਜਿਹੜੇ تر세ਮ ਸਿੰਘ ਇਹਨਾਂ ਨੂੰ ਜਿੱਦਾਂ ਹੀ ਸੂਚਨਾ ਮਿਲੀ ਇਹ ਮੌਕੇ ਤੇ ਇਹਨਾਂ ਨੇ ਹਰਕਤ ਕੀਤੀ ਆ ਤੇ ਜਿਹੜੇ ਇਹ ਦੋਸ਼ੀ ਨੇ ਇਹਨਾਂ ਦੇ ਵਿੱਚੋਂ ਦੋ ਜਣਿਆਂ ਨੂੰ ਇਹਨਾਂ ਨੇ ਹੁਣ ਤੱਕ ਰਾਊਂਡ ਅੱਪੀ ਕਰ ਲਿਆ ਤੇ ਬਾਕੀ ਕੋਸ਼ਿਸ਼ ਵੀ ਇੱਥੇ ਨੇੜੇ ਹੀ ਸਾਨੂੰ ਜਿਹੜਾ ਪਤਾ ਲੱਗਿਆ ਕਿ ਇੱਧਰ ਉੱਧਰ ਛੁਪੇ ਹੋਏ ਨੇ ਉਹਨਾਂ ਦੇ ਬਾਰੇ ਵੀ ਵਾਪਕ ਟੀਮਾਂ ਬਣਾ ਕੇ ਜਾਜ ਸ਼ੁਰੂ ਕਰ ਦਿੱਤੀ ਗਈ ਹੈ ਜੋ ਹੁਣ ਤੱਕ ਕਾਲੇ ਦਵਾਲੇ ਜੋ ਲੋਕ ਉਸਤੇ ਮੌਕੇ ਤੇ ਪਬਲਿਕ ਦੇ ਲੋਕ ਹਾਜ਼ਰ ਸਨ ਉਹਨਾਂ ਤੋਂ ਹੁਣ ਤੱਕ ਇਹ ਗੱਲ ਹਲੇ ਤੱਕ ਜੋ ਉਹਨਾਂ ਦੇ ਅਕਾਊਂਟ ਦੇ ਹਿਸਾਬ ਨਾਲ ਆਈ ਹੈ ਕਿ ਕੋਈ ਗੋੜੀ ਚੱਲੀ ਹੈ ਪਰ ਹਲੇ ਤੱਕ ਕਿਸੇ ਵਿਕਟਿਮ ਬਾਰੇ ਜਾਂ ਕੋਈ ਇੰਜਰੀ ਬਾਰੇ ਹੁਣ ਤੱਕ ਕਨਫਰਮ ਨਹੀਂ ਹੋਇਆ ਹੈਗਾ ਉਸੇ ਜਿਹੜੇ ਦੋਸ਼ੀ ਰਾਉਂਡ ਅਪ ਕੀਤੇ ਨੇ ਉਹਨਾਂ ਦੀ ਕੁਐਸਚਨਿੰਗ ਕਰਾਂਗੇ ਤੇ ਸਾਰਾ ਮਾਮਲਾ ਸਸਰੇਅਰ ਹੋ ਜਾਏਗਾ ਨਹੀਂ ਉਹ ਆਪਾਂ ਕੁਝ ਬੰਨੂ ਗਏ ਨੇ ਜੀ ਹਾਂ ਆਪਾਂ ਨੂੰ ਜਿਹੜਾ ਵੀ ਇਹਨਾਂ ਦੀ ਮੂਵਮੈਂਟ ਨੂੰ ਅਸੀਂ ਸਾਡੀਆਂ ਸਾਰੀਆਂ ਟੀਮਾਂ ਟਰੈਕ ਕਰ ਰਹੀਆਂ ਨੇ ਤੇ ਜਲਦੀ ਸਾਰੇ ਇਹਦੇ ਸਾਰੇ ਨੂੰ ਉਹਨੂੰ ਖੜ ਲਿਆ ਜਾਏਗਾ ਤੇ ਸਾਰੀ ਜੋ ਕਟਨਾ ਹੋਈ ਹੈ ਇਹਦੇ ਪਿੱਛੇ ਕੀ ਕਾਰਨ ਸੀ ਕੌਣ ਜ਼ਖਮੀ ਸੀ ਕਿਹਨੂੰ ਕੀਤਾ ਹੈਗਾ ਉਹ ਸਾਰਾ ਜਿਹੜਾ ਕਲੀਅਰ ਕਰ ਲਿਆ ਜਾਏ ਇਸ ਨਹੀਂ ਇਹ ਛੋਟੇ ਮੋਟੇ ਜੀ ਕ੍ਰਾਈਮਨਲ ਨੇ ਗਲੀ ਦੇ ਗੁੰਡੇ ਨੇ ਮਾੜੇ ਮੋਟੇ ਨੇ ਅਤੇ ਛੋਟੇ ਛੋਟੇ ਚੋਰੀਆਂ ਦੇ ਪਰਚੇ ਨੇ ਕੋਈ ਵੱਡਾ ਕੋਈ ਇਹਦੇ ਚ ਉਹ ਇਹੋ ਜੀ ਗੱਲਬਾਤ ਨਹੀਂ ਹੈ